ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਗੱਲ ਕਰਾਂਗੇ ਇੱਕ ਅਜਿਹੇ ਭਗਤ ਦੀ ਜਿਸ ਨੇ ਆਪਣੀ ਸਧਾਰਨ ਸੋਚ ਤੇ ਭੋਲੇ ਮਨ ਨਾਲ ਰੱਬ ਨੂੰ ਪ੍ਰਾਪਤ ਕੀਤਾ। ਗੱਲ ਕਰ ਰਹੇ ਹਾਂ ਭਗਤ ਧੰਨਾ ਜੀ ਦੀ। ਧੰਨਾ ਜੀ ਕਿਸਾਨ ਸਨ, ਪਰ ਉਹਨਾਂ ਦੀ ਰੱਬ ਲਈ ਪ੍ਰੇਮ ਭਰਪੂਰ ਸੀ। ਉਹਨਾਂ ਨੇ ਕਦੇ ਵੀ ਕੋਈ ਵੱਡਾ ਤਪ ਨਹੀਂ ਕੀਤਾ, ਨਾ ਕੋਈ ਕੋਈ ਵੱਡੇ ਮੰਦਰਾਂ ਵਿੱਚ ਜਾ ਕੇ ਪੂਜਾ ਪਾਠ ਕੀਤਾ, ਪਰ ਉਹਨਾਂ ਦੇ ਮਨ ਦੀ ਸਾਫ਼ ਨੀਅਤ ਅਤੇ ਸੱਚੀ ਭਗਤੀ ਨੇ ਉਹਨਾਂ ਨੂੰ ਵਾਹਿਗੁਰੂ ਦੇ ਦਰ ਤੱਕ ਪਹੁੰਚਾ ਦਿੱਤਾ। ਆਓ ਜਾਣੀਏ ਕਿ ਭਗਤ ਧੰਨਾ ਜੀ ਕੌਣ ਸਨ ਤੇ ਉਹਨਾਂ ਨੇ ਆਪਣੇ ਜੀਵਨ ਵਿੱਚ ਕਿਸ ਤਰ੍ਹਾਂ ਪ੍ਰਭੂ ਨਾਲ ਮਿਲਾਪ ਕੀਤਾ।
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।
ਭਗਤ ਧੰਨਾ ਜੀ ਉਹਨਾਂ ਪ੍ਰਸਿੱਧ ਪੰਦਰਾਂ ਬਾਣੀਕਾਰ ਭਗਤਾਂ ਵਿੱਚੋਂ ਇੱਕ ਹਨ ਜਿਨ੍ਹਾਂ ਦੀਆਂ ਗੁਰਮਤਿ ਵਿਚਾਰਧਾਰਾ ਨਾਲ ਇਕਸੁਰਤਾ ਰੱਖਣ ਵਾਲੀਆਂ ਰਚਨਾਵਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਅੰਗ ਹਨ। ਆਪ ਜੀ ਦੇ ਦੋ ਸ਼ਬਦ ਰਾਗ ਆਸਾ ਵਿੱਚ ਤੇ ਇੱਕ ਸ਼ਬਦ ਰਾਗ ਧਨਾਸਰੀ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ ਚਾਰ ਸੌ ਸਤਾਸੀ, ਚਾਰ ਸੌ ਅਠਾਸੀ ਤੇ ਅੰਗ ਛੇ ਸੌ ਪਚਾਨਵੇਂ ਉੱਪਰ ਕ੍ਰਮਵਾਰ ਪ੍ਰਾਪਤ ਹੁੰਦੇ ਹਨ। ਭਗਤ ਧੰਨਾ ਜੀ ਸੰਮਤ ਚੌਦਾਂ ਸੌ ਤਿਹੱਤਰ ਯਾਨੀ ਕਿ ਚੌਦਾਂ ਸੌ ਸੋਲਾਂ ਈਸਵੀ ਨੂੰ ਰਾਜਪੂਤਾਨੇ ਦੇ ਇੱਕ ਪਿੰਡ ਧੁਆਨ ਦੇ ਕਿਰਸਾਨੀ ਪਰਿਵਾਰ ਵਿੱਚ ਪੈਦਾ ਹੋਏ ਸਨ। ਗ੍ਰਹਿਸਥ ਜੀਵਨ ਦੇ ਨਿਰਵਾਹ ਲਈ ਆਪ ਜੀ ਨੇ ਪਿਤਾ ਪੁਰਖੀ ਖੇਤੀ ਕਰਨ ਤੇ ਪਸ਼ੂ ਚਾਰਨ ਦਾ ਕਿੱਤਾ ਅਪਣਾਇਆ। ਬਹੁਤ ਸਾਰੇ ਭਗਤਾਂ ਵਾਂਗ ਆਪ ਜੀ ਦੇ ਜੀਵਨ ਬਾਰੇ ਵੀ ਭਰੋਸੇਯੋਗ ਜਾਣਕਾਰੀ ਨਹੀਂ ਮਿਲਦੀ। ਪਰ ਪ੍ਰਸਿੱਧ ਵਿਦਵਾਨ ਡਾਕਟਰ ਕਾਹਨ ਸਿੰਘ ਨਾਭਾ ਜੀ ਦੇ ਕਥਨ ਅਨੁਸਾਰ ਆਪ ਜੀ ਦਾ ਜਨਮ ਚੌਦਾਂ ਸੌ ਸੋਲਾਂ ਈਸਵੀ ਨੂੰ ਟਾਂਕ ਦੇ ਇਲਾਕੇ ਪਿੰਡ ਧੁਆਨ, ਜੋ ਦੇਹਲੀ ਦੇਹਲੀ ਤੋਂ ਵੀਹ ਕਿਲੋਮੀਟਰ ਮੀਲ ਦੀ ਦੂਰੀ ਤੇ ਹੈ, ਤੇ ਇੱਕ ਜੱਟ ਪਰਿਵਾਰ ਵਿੱਚ ਹੋਇਆ। ਪਹਿਲੀ ਉਮਰ ਵਿੱਚ ਆਪ ਜੀ ਮੂਰਤੀ ਪੂਜਕ ਸਨ, ਪਰ ਅੰਤ ਨੂੰ ਵਿਸ਼ਵ ਰੂਪ ਜਗਨਨਾਥ ਦੇ ਉਪਾਸਕ ਹੋਏ ਪਰਮ ਪਦ ਦੇ ਅਧਿਕਾਰੀ ਬਣ ਗਏ। ਅੰਗਰੇਜ਼ੀ ਦੇ ਪ੍ਰਸਿੱਧ ਵਿਦਵਾਨ ਐਮ ਏ ਮੈਕਾਲਫ ਨੇ ਇਹਨਾਂ ਦੀ ਜਨਮ ਮਿਤੀ ਚੌਦਾਂ ਸੌ ਪੰਦਰਾਂ ਈਸਵੀ ਮੰਨ ਕੇ ਜਾਣਕਾਰੀ ਦਿੱਤੀ ਹੈ ਕਿ ਭਗਤ ਧੰਨਾ ਛੋਟੀ ਉਮਰ ਤੋਂ ਹੀ ਧਾਰਮਿਕ ਰੁਚੀਆਂ ਰੱਖਦਾ ਸੀ। ਇੱਕ ਦਿਨ ਇੱਕ ਪੰਡਤ ਨੂੰ ਠਾਕੁਰ ਦੀ ਪੂਜਾ ਕਰਦਿਆਂ ਚੰਗੀ ਤਰ੍ਹਾਂ ਵੇਖਣ ਉਪਰੰਤ ਮਨ ਵਿੱਚ ਪੂਜਾ ਦੀ ਇੱਛਾ ਪ੍ਰਚੰਡ ਹੋ ਗਈ, ਜਿਸ ਕਰਕੇ ਪੰਡਤ ਪਾਸੋਂ ਇੱਕ ਠਾਕੁਰ ਦੀ ਮੰਗ ਕੀਤੀ। ਪੰਡਿਤ ਜੀ ਨੇ ਗਲੋਂ ਗਲਾਵਾਂ ਲਾਹੁਣ ਲਈ ਇੱਕ ਸਧਾਰਨ ਕਾਲੇ ਰੰਗ ਦਾ ਪੱਥਰ ਦੇ ਦਿੱਤਾ। ਭਗਤ ਧੰਨਾ ਜੀ ਇਸ ਪੱਥਰ ਦੀ ਬੜੀ ਸ਼ਰਧਾ ਨਾਲ ਪੂਜਾ ਕਰਨ ਲੱਗ ਪਏ। ਪੰਡਿਤ ਜੀ ਕਦੇ ਭਗਤ ਜੀ ਨੂੰ ਪੂਜਾ ਦੇ ਢੰਗ ਵਿੱਚ ਵੀ ਦੱਸ ਜਾਂਦੇ ਸਨ, ਪਰ ਭਗਤ ਧੰਨਾ ਜੀ ਆਪਣੀ ਸੱਚੀ ਲਗਨ ਤੇ ਨਿਰਮਲ ਮਨ ਕਾਰਨ ਪ੍ਰਭੂ ਨਾਲ ਇਕਸੁਰ ਹੋ ਗਏ।
ਅਜਿਹੀ ਭਾਵਨਾ ਦੇ ਅੰਤਰਗਤ ਹੋਰ ਬਹੁਤ ਸਾਰੀਆਂ ਸਾਖੀਆਂ ਭਗਤ ਧੰਨਾ ਜੀ ਦੇ ਜੀਵਨ ਕਾਲ ਨਾਲ ਜੁੜੀਆਂ ਮਿਲਦੀਆਂ ਹਨ, ਜੋ ਕਾਲਪਨਿਕ ਅਥਵਾ ਮਿਥਿਹਾਸਿਕ ਵਧੇਰੇ ਹਨ। ਸਾਖੀ ਸਾਹਿਤ ਤੋਂ ਇਹ ਸੰਕੇਤ ਜ਼ਰੂਰ ਮਿਲਦੇ ਹਨ ਕਿ ਆਪ ਜੀ ਨੇ ਛੋਟੀ ਉਮਰ ਵਿੱਚ ਹੀ ਪ੍ਰਭੂ ਨਾਲ ਇਕਸੁਰਤਾ ਕਾਇਮ ਕਰ ਲਈ ਸੀ। ਇਸ ਲਈ ਆਪ ਜੀ ਨੂੰ ਪ੍ਰਭੂ ਨਾਲ ਅਠਖੇਲੀਆਂ ਕਰਦੇ, ਪ੍ਰੇਮ ਰੰਗ ਅਤੇ ਉਸ ਨੂੰ ਆਪਣੇ ਨਾਲ ਭੋਜਨ ਕਰਨ ਲਈ ਹੱਠ ਕਰਦੇ ਤੇ ਭੋਲੇ ਭਾਅ ਇਸ ਭਗਤੀ ਰਸ ਦਾ ਆਨੰਦ ਮਾਣਦੇ ਦੱਸਿਆ ਗਿਆ ਹੈ। ਪ੍ਰਭੂ ਪ੍ਰੇਮ ਦੇ ਰੰਗ ਵਿੱਚ ਰੰਗੀਆਂ ਕਈ ਚਮਤਕਾਰੀ ਘਟਨਾਵਾਂ ਆਪ ਜੀ ਦੇ ਜੀਵਨ ਨਾਲ ਜੁੜੀਆਂ ਹੋਈਆਂ ਹਨ, ਜਿਨ੍ਹਾਂ ਵਿੱਚੋਂ ਇੱਕ ਵਾਰ ਪ੍ਰਭੂ ਵੱਲੋਂ ਭਗਤ ਧੰਨਾ ਜੀ ਦੇ ਨਾਲ ਬਾਲ ਹੱਠ ਕਾਰਨ ਰੋਟੀ ਖਾਣ ਤੇ ਲੱਸੀ ਪੀਣ ਦਾ ਜ਼ਿਕਰ ਭਾਈ ਗੁਰਦਾਸ ਜੀ ਨੇ ਆਪਣੀ ਦਸਵੀਂ ਵਾਰ ਵਿੱਚ ਵੀ ਕੀਤਾ ਹੈ, ਜੋ ਇਸ ਪ੍ਰਕਾਰ ਹੈ। ਬਾਹਮਣ ਪੂਜੈ ਦੇਵਤੇ, ਧੰਨਾ ਗਊ ਚਰਾਵਣ ਆਵੈ। ਧੰਨੈ ਡਿਠਾ ਚਲਿਤ ਇਹੋ, ਪੁੱਛੈ ਬਾਹਮਣ ਆਖ ਸੁਣਾਵੈ। ਠਾਕੁਰ ਦੀ ਸੇਵਾ ਕਰੇ ਜੋ, ਇੱਛੈ ਸੋਈ ਫਲ ਪਾਵੈ। ਸ਼੍ਰੀ ਗੁਰੂ ਅਰਜਨ ਦੇਵ ਜੀ ਨੇ ਵੀ ਬਸੰਤ ਰਾਗ ਦੇ ਇੱਕ ਸ਼ਬਦ ਵਿੱਚ ਜਿੱਥੇ ਹੋਰ ਬਹੁਤ ਸਾਰੇ ਭਗਤਾਂ ਦੀ ਕਰੜੀ ਕਾਲ ਕਮਾਈ ਦਾ ਜ਼ਿਕਰ ਕੀਤਾ ਹੈ, ਉੱਥੇ ਭਗਤ ਧੰਨਾ ਜੀ ਨੂੰ ਧੰਨਾ ਸੇਵਿਆ ਬਾਲਬੁੱਧ ਆਖਦਿਆਂ ਇਹਨਾਂ ਨੇ ਪ੍ਰਭੂ ਮੇਲ ਦਾ ਜ਼ਿਕਰ ਕੀਤਾ ਹੈ। ਸਿੱਖ ਧਰਮ ਦੀ ਚੌਥੀ ਨਾਨਕ ਜੋਤ ਸ੍ਰੀ ਗੁਰੂ ਰਾਮਦਾਸ ਜੀ ਨੇ ਵੀ ਬਿਲਾਵਲ ਰਾਗ ਵਿੱਚ ਭਗਤ ਨਾਮਦੇਵ ਜੀ, ਜੈਦੇਵ ਜੀ, ਕਬੀਰ ਸਾਹਿਬ ਜੀ, ਤ੍ਰਿਲੋਚਨ ਜੀ, ਰਵਿਦਾਸ ਜੀ ਤੇ ਸੈਣ ਜੀ ਦੇ ਨਾਲ-ਨਾਲ ਭਗਤ ਧੰਨਾ ਜੀ ਦੀ ਸਾਧੂ ਜਨਾਂ ਦੀ ਸੰਗਤ ਰਾਹੀਂ ਪ੍ਰਾਪਤ ਉੱਚ ਅਵਸਥਾ ਦੀ ਪ੍ਰਸ਼ੰਸਾ ਕੀਤੀ ਹੈ। ਆਸਾ ਰਾਗ ਵਿੱਚ ਭਗਤ ਧੰਨਾ ਜੀ ਦੇ ਸ਼ਬਦਾਂ ਨਾਲ ਸ੍ਰੀ ਗੁਰੂ ਅਰਜਨ ਦੇਵ ਜੀ ਦਾ ਇੱਕ ਸ਼ਬਦ ਇਹ ਸੰਕੇਤ ਕਰਦਾ ਹੈ ਕਿ ਭਗਤ ਧੰਨਾ ਜੀ ਨੇ ਇਸ ਤੱਤ ਨੂੰ ਚੰਗੀ ਤਰ੍ਹਾਂ ਜਾਣ ਲਿਆ ਸੀ ਕਿ ਪ੍ਰਭੂ ਨੂੰ ਹਿਰਦੇ ਵਿੱਚ ਵਸਾਉਣ ਕਾਰਨ ਅੱਧੀ ਕੌਡੀ ਮੋਲ ਵਾਲਾ ਛਿੰਬਾ ਭਗਤ ਨਾਮਦੇਵ ਜੀ ਲੱਖਾਂ ਦੇ ਹੋ ਗਏ। ਮੋਏ ਡੰਗਰ ਢੋਣ ਵਾਲੇ ਰਵਿਦਾਸ ਜੀ ਪ੍ਰਭੂ ਸਿਮਰਨ ਤੇ ਭਗਤੀ ਕਰਦਿਆਂ ਸਾਧ ਸੰਗਤ ਵਿੱਚ ਰਲ ਕੇ ਪ੍ਰਭੂ ਦਰਸ਼ਨ ਕਰਦੇ ਹਨ। ਲੋਕਾਂ ਦੀਆਂ ਵੰਗਾਰਾਂ ਪੂਰੀਆਂ ਕਰਨ ਵਾਲਾ ਸੈਣ ਨਾਈ ਪ੍ਰਭੂ ਨਾਮ ਸਿਮਰਨ ਰਾਹੀਂ ਵੱਡਾ ਭਗਤ ਬਣ ਗਿਆ। ਤਾਂ ਇਹਨਾਂ ਭਗਤਾਂ ਦੀ ਭਗਤੀ ਭਾਵਨਾ ਦੇ ਰੋਲ ਮਾਡਲ ਅੱਗੇ ਭਗਤ ਧੰਨਾ ਜੱਟ ਦੇ ਮਨ ਵਿੱਚ ਵੀ ਇਹ ਇੱਛਾ ਪ੍ਰਚੰਡ ਹੋ ਗਈ ਤੇ ਉਹ ਵੀ ਪ੍ਰਭੂ ਭਗਤੀ ਦਾ ਮਾਰਗ ਅਪਣਾ ਲੱਗੇ। ਬੁਣਨਾ ਤਣਨਾ ਤਿਆਗ ਕੈ ਪ੍ਰੀਤ ਚਰਨ ਕਬੀਰਾ, ਨੀਚ ਕੁਲਾ ਜੁਲਾਹਰਾ ਭਇਓ ਗੁਨੀਏ ਗਹੀਰਾ। ਰਵਿਦਾਸ ਢੁਵੰਤਾ ਢੋਰ ਨੇਤ ਤਿਨ ਤਿਆਗੀ ਮਾਇਆ, ਪ੍ਰਗਟ ਹੋਆ ਸਾਧ ਸੰਗ ਹਰ ਦਰਸ਼ਨ ਪਾਇਆ। ਸੈਣ ਨਾਈ ਬੁਤਕਾਰੀਆਂ ਉਹ ਘਰ ਘਰ ਸੁਣਿਆ, ਹਿਰਦੇ ਵਸਿਆ ਪਾਰ ਬ੍ਰਹਮ ਭਗਤਾ ਮਹਿ ਗਣਿਆ। ਇਹ ਬਿਧ ਸੁਣ ਕੈ ਜਾਟ ਰੋ ਉਠ ਭਗਤੀ ਲਾਗਾ, ਮਿਲੈ ਪ੍ਰਤੱਖ ਗੁਸਾਈਆਂ ਧੰਨਾ ਵਡਭਾਗਾ। ਇਸ ਭਾਵਨਾ ਦੇ ਅੰਤਰਗਤ ਹੀ ਧੰਨਾ ਭਗਤ ਜੀ ਨੇ ਇਹ ਸ਼ਬਦ ਉਚਾਰਨ ਕੀਤਾ। ਗੋਪਾਲ ਤੇਰਾ ਆਰਤਾ, ਜੋ ਜਨ ਤੁਮਰੀ ਭਗਤ ਕਰੰਤੇ, ਤਿਨ ਕੇ ਕਾਜ ਸਵਾਰਤਾ। ਰਹਾਉ। ਦਾਲ ਸੀਧਾ ਮਾਂਗੋ ਕੀਓ, ਹਮਰਾ ਖੁਸ਼ੀ ਕਰੈ ਨਿਤ ਜੀਉ।
ਪਨੀਆ ਛਾਦਨ ਨੀਕਾ, ਅਨਾਜ ਮੰਗੋ ਸਤਸੀਕਾ। ਗਊ ਭੈਂਸ ਮੰਗੋ ਲਵੇਰੀ, ਇਕ ਤਾਜਨ ਤੁਰੀ ਚੰਗੇਰੀ। ਘਰ ਕੀ ਗੀਹਨ ਚੰਗੀ, ਜਨ ਧੰਨਾ ਲੇਵੈ ਮੰਗੀ। ਭਗਤ ਧੰਨਾ ਜੀ ਦਾ ਇਹ ਸ਼ਬਦ ਬਹੁਤ ਪ੍ਰਸਿੱਧ ਤੇ ਗੁਰੂ ਘਰਾਂ ਵਿੱਚ ਕੀਤੀ ਜਾਂਦੀ ਆਰਤੀ ਵਾਲੇ ਸ਼ਬਦਾਂ ਦਾ ਹਿੱਸਾ ਹੈ। ਆਪਣੇ ਭੋਲੇਪਣ ਕਾਰਨ ਭਗਤ ਜੀ ਨੇ ਇੱਥੇ ਆਰਤੀ ਦੀ ਥਾਂ ਆਰਤਾ ਸ਼ਬਦ ਦੀ ਵਰਤੋਂ ਕੀਤੀ ਹੈ। ਇਸ ਸ਼ਬਦ ਦੀ ਵਿਚਾਰ ਕਰਦਿਆਂ ਦੋ ਨੁਕਤੇ ਸਾਡੇ ਸਾਹਮਣੇ ਉੱਭਰ ਕੇ ਆਉਂਦੇ ਹਨ। ਪਹਿਲਾ ਨੁਕਤਾ ਹੈ ਪ੍ਰਭੂ, ਪਰਮੇਸ਼ਰ, ਪਰਮਾਤਮਾ, ਅਕਾਲ ਪੁਰਖ ਦੀ ਭਗਤੀ। ਦੂਜਾ ਨੁਕਤਾ ਹੈ ਕਿ ਪ੍ਰਭੂ ਭਗਤੀ ਵਿੱਚ ਇੱਕ ਅਜਿਹਾ ਸਾਧਨ ਜਿਸ ਨੂੰ ਅਪਣਾਉਣ ਵਾਲੇ ਦੇ ਪ੍ਰਭੂ ਆਪ ਸਾਰੇ ਸੰਸਾਰੀ ਕਾਰਜ ਰਾਸ ਕਰਦਾ ਹੈ। ਮਨ ਬੇਚੈ ਸਤਿਗੁਰ ਕੇ ਪਾਸ, ਤਿਸ ਸੇਵਕ ਕੇ ਕਾਰਜ ਰਾਸ। ਇਹ ਇੱਕ ਅਟੱਲ ਸੱਚਾਈ ਹੈ ਕਿ ਮਨੁੱਖ ਦੇ ਤਨ ਦਾ ਵਿਕਾਸ ਕਰਨ ਦਾ ਸਾਧਨ ਹੈ ਭੋਜਨ ਤੇ ਉਹ ਵਸਤਾਂ ਜਿਸ ਦੀ ਭਗਤ ਧੰਨਾ ਜੀ ਨੇ ਇਸ ਸ਼ਬਦ ਵਿੱਚ ਨਿਸ਼ਾਨਦੇਹੀ ਕੀਤੀ ਹੈ। ਇਹਨਾਂ ਪਦਾਰਥਾਂ ਦੀ ਪ੍ਰਾਪਤੀ ਹਿੱਤ ਹੀ ਮਨੁੱਖ ਕੋਈ ਨਾ ਕੋਈ ਧੰਦਾ ਜ਼ਰੂਰ ਕਰਦਾ ਹੈ। ਇਸ ਲਈ ਕੋਈ ਮਜ਼ਦੂਰੀ ਕਰਦਾ ਹੈ, ਕੋਈ ਵਪਾਰੀ ਬਣਦਾ ਹੈ, ਕੋਈ ਕਰਮਚਾਰੀ ਜਾਂ ਅਧਿਕਾਰੀ ਹੁੰਦਾ ਹੈ। ਇਸ ਮਾਨਸ ਜਨਮ ਨੂੰ ਸਫਲਾ ਕਰਨ ਲਈ ਭਗਤ ਧੰਨਾ ਜੀ ਜਿਹੜੀ ਜੁਗਤ ਦੱਸਦੇ ਹਨ, ਉਹ ਬੜੀ ਸਾਰਥਿਕ ਤੇ ਅਮਲ ਕਰਨ ਯੋਗ ਲੱਗਦੀ ਹੈ। ਭਾਵ ਸਫਲ ਜੀਵਨ ਲਈ ਸ੍ਰੀ ਗੁਰੂ ਅਮਰਦਾਸ ਜੀ ਨੇ ਆਪਣੀ ਬਾਣੀ ਵਿੱਚ ਇਸੇ ਲਈ ਭਗਤਾਂ ਦੀ ਜੀਵਨ ਸ਼ੈਲੀ ਨੂੰ ਨਿਰਾਲੀ ਆਖ ਕੇ ਵਡਿਆਇਆ ਹੈ। ਇਸੇ ਲਈ ਤਾਂ ਭਗਤ ਜੀ ਆਪਣੀ ਨਿਰਛਲ ਬਾਲ ਬੁੱਧ ਅਨੁਸਾਰ ਪ੍ਰਭੂ ਨੂੰ ਸੰਬੋਧਨ ਹੁੰਦੇ ਹਨ ਕਿ ਮੈਨੂੰ ਇਹਨਾਂ ਚੀਜ਼ਾਂ ਦੀ ਲੋੜ ਹੈ, ਜਿਸ ਦਾ ਜ਼ਿਕਰ ਧੰਨਾ ਜੀ ਨਿਜ ਨਿਜਕ ਆਪਣੇ ਸ਼ਬਦ ਗੋਪਾਲ ਤੇਰਾ ਆਰਤਾ ਵਿੱਚ ਕਰਦੇ ਹਨ। ਇਸ ਸ਼ਬਦ ਵਿੱਚ ਭਗਤ ਧੰਨਾ ਜੀ ਆਪਣੇ ਪ੍ਰਭੂ ਨਾਲ ਸੰਵਾਦ ਰਚਾਉਂਦਿਆਂ ਆਖਦੇ ਹਨ ਕਿ ਮੈਂ ਸੁਣਿਆ ਹੈ ਕਿ ਹੇ ਪ੍ਰਭੂ, ਜਿਹੜੇ ਵਿਅਕਤੀ ਤੇਰੀ ਭਗਤੀ ਕਰਦੇ ਹਨ, ਉਹਨਾਂ ਦੀ ਗੱਲ ਮੰਨ ਕੇ ਉਹਨਾਂ ਦੇ ਕਾਰਜ ਰਾਸ ਕਰ ਦਿੰਦਾ ਹੈ। ਇਸ ਲਈ ਤੇਰਾ ਭਗਤ ਹੋਣ ਕਰਕੇ ਮੈਂ ਤੇਰੇ ਪਾਸੋਂ ਦਾਲ, ਆਟਾ, ਘਿਓ ਆਦਿ ਵਸਤਾਂ ਮੰਗਦਾ ਹਾਂ, ਤਾਂ ਜੋ ਮੇਰਾ ਮਨ ਚਿੰਤਾ ਮੁਕਤ ਹੋ ਕੇ ਪ੍ਰਸੰਨ ਰਹੇ ਤੇ ਤੇਰੀ ਭਗਤੀ ਕਰੇ। ਮੈਨੂੰ ਚੰਗੀ ਜੁੱਤੀ, ਚੰਗੇ ਕੱਪੜੇ ਤੇ ਸੱਤ ਵਾਰ ਵਾਹੀ ਗਈ ਖੇਤੀ ਦਾ ਅਨਾਜ, ਗਾਂ, ਲਵੇਰੀ ਮੱਝ, ਵਧੀਆ ਘੋੜੀ ਤੇ ਵਧੀਆ ਜਿਹੀ ਸਿਆਣੀ ਔਰਤ ਵੀ ਚਾਹੀਦੀ ਹੈ। ਗੌਰਤਲਬ ਹੈ ਕਿ ਭਗਤ ਧੰਨਾ ਜੀ ਚੰਗੀ ਪਤਨੀ ਮੰਗ ਰਹੇ ਹਨ, ਪਰ ਸਮਾਜ ਉੱਤੇ ਉਸ ਸਮੇਂ ਨਾਥ ਜੋਗੀਆਂ ਦਾ ਪ੍ਰਭਾਵ ਹੋਣ ਕਰਕੇ ਲੋਕ ਪ੍ਰਭੂ ਪਾਸੋਂ ਆਪਣੀ ਪਤੀ ਪਤਨੀ ਨੂੰ ਗਲੋਂ ਲਾਹੁਣ ਦੀ ਮੰਗ ਕਰਦੇ ਸਨ, ਤਾਂ ਜੋ ਉਹ ਸੰਨਿਆਸ ਧਾਰਨ ਕਰਦਿਆਂ ਪ੍ਰਭੂ ਭਗਤੀ ਕਰਨ ਲਈ ਬਾਨ ਪ੍ਰਸਥ ਹੋ ਸਕਣ। ਕਈ ਤਾਂ ਅੱਧੀ ਰਾਤ ਨੂੰ ਪਤਨੀ ਤੇ ਬੱਚਿਆਂ ਨੂੰ ਸੁੱਤਿਆਂ ਛੱਡ ਕੇ ਚੋਰੀ ਅਗਿਆਤ ਸਥਾਨਾਂ ਤੇ ਚਲੇ ਜਾਂਦੇ ਸਨ। ਉਹਨਾਂ ਦਾ ਖਿਆਲ ਸੀ ਕਿ ਪਤਨੀ ਤੇ ਬਾਲ ਬੱਚੇ ਪ੍ਰਭੂ ਭਗਤੀ ਵਿੱਚ ਰੁਕਾਵਟ ਪੈਦਾ ਕਰਦੇ ਹਨ। ਹਾਲਾਂਕਿ ਸੰਨਿਆਸ ਧਾਰਨ ਕਰਨ ਉਪਰੰਤ ਵੀ ਉਹ ਭੁੱਖ ਤੇ ਵਾਸ਼ਨਾਵਾਂ ਤੋਂ ਮੁਕਤ ਨਹੀਂ ਹੁੰਦੇ ਸਨ। ਆਪਣੀ ਭੁੱਖ ਤੇ ਤ੍ਰਿਸ਼ਨਾਵਾਂ ਦੀ ਪੂਰਤੀ ਲਈ ਉਹ ਗ੍ਰਹਿਸਤੀਆਂ ਦੇ ਘਰ ਮੰਗਣ ਜਾਂਦੇ। ਇਸੇ ਲਈ ਭਗਤ ਧੰਨਾ ਜੀ ਚੰਗੀ ਪਤਨੀ ਮੰਗਦੇ ਹਨ ਤੇ ਉਹਨਾਂ ਨੂੰ ਚੰਗੀ ਪਤਨੀ ਪ੍ਰਭੂ ਭਗਤੀ ਲਈ ਰੁਕਾਵਟ ਨਹੀਂ, ਸਗੋਂ ਸਹਾਇਕ ਜਾਪਦੀ ਹੈ।
ਇਸ ਲਈ ਭਗਤ ਧੰਨਾ ਜੀ ਗੋਪਾਲ ਤੇਰਾ ਆਰਤਾ ਸ਼ਬਦ ਵਿੱਚ ਸੰਸਾਰੀ ਲੋੜਾਂ ਦੀ ਮੰਗ ਕਰਦੇ ਹਨ ਤੇ ਕਿਰਤ ਕਮਾਈ ਵਿੱਚ ਵਿਸ਼ਵਾਸ ਰੱਖਦੇ ਹਨ। ਇਸ ਲਈ ਭਗਤ ਧੰਨਾ ਜੀ ਨੂੰ ਪੰਦਰਾਂ ਭਗਤਾਂ ਵਿੱਚੋਂ ਵਿਸ਼ੇਸ਼ ਸਥਾਨ ਪ੍ਰਾਪਤ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।